ਸਭ ਨੂੰ ਸਤਿ ਸ੍ਰੀ ਅਕਾਲ। ਸਿੱਖ ਇਤਿਹਾਸ ਵਿੱਚ ਸ਼ਹਾਦਤ ਅਤੇ ਅਡੋਲਤਾ ਦਾ ਇੱਕ ਅਬਿਨਾਸ਼ੀ ਨਾਮ ਹੈ ਬਾਬਾ ਦੀਪ ਸਿੰਘ ਜੀ ਮਹਾਰਾਜ। ਗੁਰਬਾਣੀ ਕਹਿੰਦੀ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਗੁਰਸਿੱਖੀ ਸਿਦਕ ਲਈ ਧਰਮ ਹੇਤ ਸੀਸ ਦਿੱਤੇ, ਬੰਦੇ ਬੰਦ ਵਿਛੋੜੇ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਉਹਨਾਂ ਦੀਆਂ ਕੁਰਬਾਨੀਆਂ ਸਦਾ ਯਾਦ ਰਹਿਣਗੀਆਂ। ਬਾਬਾ ਜੀ ਦਾ ਜਨਮ ਸੋਲਾਂ ਸੌ ਬਿਆਸੀ ਵਿੱਚ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਗਿਆਨ ਅਤੇ ਸ਼ਸਤਰ ਵਿੱਦਿਆ ਪ੍ਰਾਪਤ ਕੀਤੀ। ਗੁਰਬਾਣੀ ਵਿੱਚ ਆਇਆ ਹੈ, ਸਤਿਗੁਰੂ ਕੀ ਸੇਵਾ ਗਾਖੜੀ ਸਿਰ ਦੀਜੇ ਆਪ ਗਵਾਏ। ਅਰਥਾਤ ਗੁਰੂ ਦੀ ਸੇਵਾ ਔਖੀ ਹੈ, ਇਸ ਲਈ ਸਿਰ ਦੇ ਕੇ ਹੀ ਮਨੁੱਖ ਸਫਲ ਹੁੰਦਾ ਹੈ। ਹਰਮੰਦਰ ਸਾਹਿਬ ਦੀ ਸੇਵਾ, ਗੁਰਬਾਣੀ ਦੀ ਲਿਖਤ ਤੇ ਖਾਲਸੇ ਦੀ ਰੱਖਿਆ, ਇਹ ਬਾਬਾ ਜੀ ਦੇ ਮਹਾਨ ਕਿਰਤ ਹਨ। ਜਿਵੇਂ ਗੁਰਬਾਣੀ ਆਖਦੀ ਏ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕਉ ਹੋਤ ਪਰਾਪਤੀ ਸੁਆਮੀ। ਬਾਬਾ ਜੀ ਨੇ ਸੇਵਾ ਨਿਹਕਾਮੀ ਕੀਤੀ, ਇਸੇ ਕਰਕੇ ਉਹ ਅਕਾਲ ਪੁਰਖ ਦੇ ਸੱਚੇ ਪ੍ਰਿਯ ਬਣੇ। ਜਦ ਸਿਰ ਧੜ ਤੋਂ ਵੱਖ ਹੋਇਆ, ਬਾਬਾ ਜੀ ਨੇ ਸਿਰ ਹਥੇਲੀ ਤੇ ਰੱਖ ਕੇ ਵੀ ਧਰਮ ਲਈ ਯੁੱਧ ਕੀਤਾ। ਗੁਰਬਾਣੀ ਕਹਿੰਦੀ ਏ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਬਾਬਾ ਜੀ ਨੇ ਇਸ ਸ਼ਬਦ ਨੂੰ ਆਪਣੀ ਜੀਵਨ ਰਾਹੀਂ ਸਾਬਤ ਕਰ ਦਿੱਤਾ। ਬਾਬਾ ਜੀ ਦੇ ਗੁਰਦੁਆਰੇ ਵਿੱਚ ਆ ਕੇ ਕੀਤੀ ਮੰਨਤ ਕਦੇ ਖਾਲੀ ਨਹੀਂ ਜਾਂਦੀ। ਲੋਕਾਂ ਦਾ ਵਿਸ਼ਵਾਸ ਹੈ ਕਿ ਇੱਥੇ ਕੀਤੀ ਅਰਦਾਸ ਛੇਤੀ ਕਬੂਲ ਹੁੰਦੀ ਹੈ। ਗੁਰਬਾਣੀ ਕਹਿੰਦੀ ਹੈ, ਜਾ ਕੇ ਹਿਰਦੇ ਬਸੈ ਹਰ ਨਾਮਾ, ਸੋ ਸੁਖੀਆ ਸਹਿਜ ਸੁਭਾਅ। ਅਰਥਾਤ ਜਿਸ ਦੇ ਹਿਰਦੇ ਵਿੱਚ ਨਾਮ ਵਸਦਾ ਹੈ, ਉਸ ਦੀਆਂ ਸਾਰੀਆਂ ਮੰਗਾਂ ਆਪੇ ਹੀ ਪੂਰੀਆਂ ਹੁੰਦੀਆਂ ਹਨ। ਬਾਬਾ ਦੀਪ ਸਿੰਘ ਜੀ ਮਹਾਰਾਜ ਸ਼ਹਾਦਤ ਦਾ ਚਮਕਦਾ ਤਾਰਾ, ਖਾਲਸੇ ਦੀ ਆਬਾਦ ਸ਼ਾਨ, ਦੇਗ ਤੇਗ ਫਤਿਹ, ਪੰਥ ਕੀ ਜੀਤ, ਰਹਿਮਤ ਰਹਿਮਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ, ਸਾਰਿਆਂ ਉੱਤੇ ਆਪਣੀ ਕਿਰਪਾ ਬਣਾਏ ਰੱਖਣਾ, ਸਭ ਦੀਆਂ ਮੁਰਾਦਾਂ ਪੂਰੀਆਂ ਕਰਨਾ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਨਾਨਕ ਨਾਮ ਚੜ੍ਹਦੀ ਕਲਾ। ਜੈ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਕੀ ਜੈ। ਕਿਰਪਾ ਕਰਿਓ, ਕਿਰਪਾ ਕਰਿਓ, ਕਿਰਪਾ ਕਰਿਓ, ਕਿਰਪਾ ਕਰਿਓ, ਕਿਰਪਾ ਕਰਿਓ।